ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ American naval base Pearl Harbor ਉੱਪਰ ਜਪਾਨ ਦੁਆਰਾ ਕੀਤੇ ਗਏ ਵੱਡੇ ਹਮਲੇ ਦੀ। ਇਹ ਹਮਲਾ ਸੱਤ ਦਸੰਬਰ ਉੱਨੀ ਸੌ ਇਕਤਾਲੀ ਨੂੰ ਹੋਇਆ, ਜਿਸ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਅਮਰੀਕਾ ਨੂੰ ਸਹਿਣਾ ਪਿਆ। ਅੱਜ ਤੱਕ ਦੇ ਅਮਰੀਕਨ ਇਤਿਹਾਸ ਵਿੱਚ ਇਸ ਤੋਂ ਜ਼ਿਆਦਾ ਨੁਕਸਾਨ ਅਮਰੀਕਾ ਦਾ ਇੱਕੋ ਸਮੇਂ ਦੇ ਵਿੱਚ ਕਿਸੇ ਵੀ ਥਾਂ ਤੇ ਨਹੀਂ ਹੋਇਆ। ਆਖਰ ਇਹ ਘਟਨਾ ਕਿਉਂ ਵਾਪਰੀ? ਜਦੋਂ ਅਸੀਂ ਇਸ ਦੇ ਪਿਛੋਕੜ ਵੱਲ ਵੇਖਦੇ ਹਾਂ ਤਾਂ ਦੁਨੀਆ ਦੇ ਵਿੱਚ ਆਰਥਿਕ ਸਾਮਰਾਜਵਾਦ ਕਰਕੇ ਬਹੁਤ ਲੜਾਈਆਂ ਹੋਈਆਂ, ਔਰ ਇਹ ਹਮਲਾ ਵੀ ਉਹੀ ਇੱਕ ਕਾਰਨ ਹੈ ਕਿ ਅਮਰੀਕਾ ਦਾ ਦਬਦਬਾ ਏਸ਼ੀਆ ਦੇ ਵਿੱਚੋਂ ਖਤਮ ਕਰਨ ਦੇ ਲਈ ਜਪਾਨ ਨੇ ਇਸ ਦੇ ਪਰਲ ਹਾਰਬਰ ਖੇਤਰ ਉੱਪਰ ਇੱਕ ਬਹੁਤ ਵੱਡਾ ਹਮਲਾ ਕੀਤਾ। ਅਮਰੀਕਾ ਕਿਉਂਕਿ ਯੁੱਧ ਦੇ ਵਿੱਚ ਤੇ ਸ਼ਾਮਲ ਨਹੀਂ ਹੋਇਆ ਸੀ, ਨਾ ਹੀ ਅਮਰੀਕਾ ਨੂੰ ਕਦੇ ਇਹ ਖਤਰਾ ਸੀ ਕਿ ਕੋਈ ਦੇਸ਼ ਉਸ ਦੇ ਵੀ ਇੱਕ ਵੱਡੇ ਨੇਵਲ ਬੇਸ ਉੱਤੇ ਹਮਲਾ ਕਰ ਸਕਦਾ ਹੈ, ਕਿਉਂਕਿ ਅਮਰੀਕਾ ਸਿਰਫ ਹਥਿਆਰ ਸਪਲਾਈ ਕਰ ਰਿਹਾ ਸੀ ਇੰਗਲੈਂਡ ਅਤੇ ਉਹਦੇ ਸਾਥੀ ਦੇਸ਼ਾਂ ਨੂੰ, ਪਰ ਆਪ ਯੁੱਧ ਦੇ ਵਿੱਚ ਸ਼ਾਮਲ ਨਹੀਂ ਹੋਇਆ ਸੀ। ਪਰ ਉਸ ਨੂੰ ਕੀ ਪਤਾ ਹੈ ਕਿ ਇਸ ਪਰਲ ਹਾਰਬਰ ਤੋਂ ਛੇ ਹਜ਼ਾਰ ਕਿਲੋਮੀਟਰ ਦੂਰ ਇੱਕ ਬਹੁਤ ਵੱਡੀ ਤਿਆਰੀ ਚੱਲ ਰਹੀ ਹੈ ਜਪਾਨ ਦੇ ਸਮਰਾਟ ਅਤੇ ਉੱਥੋਂ ਦੀ ਸੈਨਾ ਦੀ ਸਹਾਇਤਾ ਦੇ ਨਾਲ। ਜਪਾਨੀ ਸਮੁੰਦਰੀ ਸੈਨਾ ਦੇ ਐਡਮਿਰਲ ਇਸੋਰੋਕੂ ਯਾਮਾਮੋਟੋ ਦੇ ਮਨ ਵਿੱਚ ਇਹ ਵਿਚਾਰ ਆਇਆ ਕਿ ਕਿਉਂ ਨਾ American naval base Pearl Harbor ਨੂੰ ਹੀ ਉਡਾ ਦਿੱਤਾ ਜਾਏ। ਜੇਕਰ ਉਸ ਨੂੰ ਖਤਮ ਕਰ ਦਿੱਤਾ ਜਾਏ ਤਾਂ ਉਹਦੇ ਨਾਲ ਏਸ਼ੀਆ ਦੇ ਵਿੱਚ ਜਪਾਨ ਨੂੰ ਤਾਕਤਵਰ ਹੋਣ ਤੋਂ ਕੋਈ ਨਹੀਂ ਰੋਕ ਸਕੇਗਾ, ਕਿਉਂਕਿ ਫਰਾਂਸੀਸੀ ਬਸਤੀਆਂ ਦੇ ਉੱਪਰ ਜਪਾਨ ਨੇ ਕਬਜ਼ਾ ਕਰ ਲਿਆ ਤੇ ਇੰਗਲੈਂਡ ਦੀਆਂ ਬਸਤੀਆਂ ਨੂੰ ਵੀ ਲਗਾਤਾਰ ਉਸ ਤੋਂ ਖੋਹ ਰਿਹਾ ਸੀ। ਸੋ ਇਸ ਕਰਕੇ ਅਮਰੀਕਾ ਹੀ ਇੱਕ ਵੱਡਾ ਅੜਿੱਕਾ ਸੀ, ਉਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਸੀ। ਸੱਤ ਦਸੰਬਰ ਉੱਨੀ ਸੌ ਇਕਤਾਲੀ ਦੀ ਸਵੇਰ ਵੀ ਆਮ ਦੀ ਤਰ੍ਹਾਂ ਹੀ ਸਵੇਰ ਸੀ। ਜਿੱਥੇ ਪਰਲ ਹਾਰਬਰ ਦੇ ਵਿੱਚ ਰੋਜ਼ਮਰਾ ਕੰਮ ਹੋ ਰਹੇ ਸਨ, ਉੱਥੇ ਹੀ ਜਪਾਨੀ ਸੈਨਾ ਜਿਹੜੀ ਹੈਗੀ ਹੈ ਉਸ ਨੇ ਆਪਣੇ ਪਾਇਲਟਾਂ ਨੂੰ ਸਵੇਰ ਮੌਕੇ ਜਲਦੀ ਉਠਾਇਆ। ਉਹਨਾਂ ਦੁਆਰਾ ਪੂਰੀ ਤਿਆਰੀ ਕਰ ਲਈ ਗਈ, ਜਪਾਨੀ ਸਮਰਾਟ ਦੇ ਪ੍ਰਤੀ ਸਹੁੰ ਖਾਧੀ ਗਈ ਤੇ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਲੈਸ ਕਰਕੇ ਜਹਾਜ਼ਾਂ ਦੇ ਵਿੱਚ ਬਿਠਾ ਦਿੱਤਾ ਗਿਆ। ਮਿਸ਼ਨ ਦਿੱਤਾ ਗਿਆ ਕਿ ਪਰਲ ਹਾਰਬਰ ਨੂੰ ਖਤਮ ਕਰ ਦਿਓ। ਤੇ ਪਰਲ ਹਾਰਬਰ ਤੇ ਜਹਾਜ਼ ਜਿਹੜੇ ਹੈਗੇ ਆ ਤਕਰੀਬਨ ਸੱਤ ਦਸੰਬਰ ਉੱਨੀ ਸੌ ਇਕਤਾਲੀ ਨੂੰ ਸੱਤ ਵੱਜ ਕੇ ਪਚਵੰਜਾ ਮਿੰਟ ਤੇ ਪਹੁੰਚ ਗਏ ਤੇ ਹਮਲਾ ਸ਼ੁਰੂ ਹੋ ਗਿਆ।
ਛੇ ਏਅਰਕ੍ਰਾਫਟ ਜਿਹੜੇ ਸੀਗੇ ਉੱਥੇ ਪਹੁੰਚੇ ਸਨ ਤੇ ਲਗਾਤਾਰ ਉਹ ਬੰਬਾਰਮੈਂਟ ਕਰਨ ਲੱਗੇ। ਇਹ ਬੰਬਾਰਮੈਂਟ ਦੋ ਘੰਟੇ ਤੱਕ ਚੱਲੀ। ਉਸ ਸਮੇਂ ਮੰਨਿਆ ਜਾਂਦਾ ਹੈ ਕਿ ਕੋਈ ਵੀ ਅਮਰੀਕਨ ਕੈਰੀਅਰ ਬੈਟਲਸ਼ਿਪ ਜਾਂ ਸਬਮਰੀਨ ਉਸ ਖੇਤਰ ਦੇ ਵਿੱਚ ਨਹੀਂ ਸੀ। ਇਹ ਚੰਗੀ ਤਰ੍ਹਾਂ ਜਾਪਾਨ ਵੀ ਜਾਣਦਾ ਸੀ ਕਿ ਉੱਥੇ ਕੋਈ ਨਹੀਂ ਹੈ, ਇਸ ਕਰਕੇ ਅਮਰੀਕਾ ਦਾ ਸਭ ਤੋਂ ਵੱਧ ਨੁਕਸਾਨ ਹੋ ਸਕਦਾ ਹੈ। ਤੇ ਜਿਉਂ ਹੀ ਜਹਾਜ਼ ਜਿਹੜੇ ਹੈਗੇ ਆ ਉੱਥੇ ਬੰਬ ਸੁੱਟਣ ਲੱਗੇ, ਲਗਾਤਾਰ ਅਮਰੀਕਾ ਦੇ ਜਹਾਜ਼ ਜਿਹੜੇ ਹੈਗੇ ਆ ਉਹ ਖਤਮ ਹੋਣ ਲੱਗੇ। ਮੰਨਿਆ ਜਾਂਦਾ ਹੈ ਕਿ ਤਿੰਨ ਸੌ ਤੋਂ ਜ਼ਿਆਦਾ ਏਅਰਕ੍ਰਾਫਟ ਜਿਹੜੇ ਸੀਗੇ ਇੱਥੇ ਜਾਪਾਨੀ ਹਮਲੇ ਦੇ ਵਿੱਚ ਖਤਮ ਹੋ ਗਏ ਤੇ ਇੱਕ ਬੰਬ ਯੂ ਐਸ ਐਰੀਜ਼ੋਨਾ ਦੇ ਨਾਲ ਟਕਰਾ ਗਿਆ। ਟਕਰਾਉਣ ਤੋਂ ਬਾਅਦ ਉਹ ਬੰਬ ਜਿਹੜਾ ਸੀਗਾ, ਜਿੱਥੇ ਅਮਰੀਕਾ ਦਾ ਅਮਨੀਸ਼ਨ ਡਿਪੂ ਸੀ, ਉਸ ਡਿਪੂ ਕੋਲੇ ਗਿਰ ਗਿਆ ਤੇ ਉਸ ਦੇ ਨਾਲ ਅਮਰੀਕਾ ਦਾ ਜਿੰਨਾ ਵੀ ਅਸਲਾ ਸੀ ਪਰਲ ਹਾਰਬਰ ਦੇ ਵਿੱਚ, ਉਹਦੇ ਵਿੱਚ ਬਹੁਤ ਵੱਡਾ ਬਲਾਸਟ ਹੋਇਆ ਤੇ ਸਾਰਾ ਅਸਲਾ ਖਤਮ ਹੋ ਗਿਆ। ਇਸ ਦੇ ਵਿੱਚ ਅਮਰੀਕਾ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਮਰੀਕਾ ਦੇ ਕੁੱਲ ਉੱਨੀ ਸ਼ਿਪ ਜਿਹੜੇ ਹੈਗੇ ਅੱਜ ਤਬਾਹ ਹੋਏ, ਜਿਨ੍ਹਾਂ ਦੇ ਵਿੱਚ ਅੱਠ ਬੈਟਲਸ਼ਿਪ ਵੀ ਸਨ। ਇਹਨਾਂ ਤੋਂ ਇਲਾਵਾ ਚੌਵੀ ਸੌ ਸੈਂਤੀ ਅਮਰੀਕਨ ਸੈਨਿਕ ਮਾਰੇ ਗਏ, ਗਿਆਰਾਂ ਸੌ ਤਰਤਾਲੀ ਜਿਹੜੇ ਸੀਗੇ ਉਹ ਜ਼ਖਮੀ ਹੋਏ। ਸੋ ਇਸ ਤਰ੍ਹਾਂ ਦੇ ਨਾਲ ਇਹ ਪਰਲ ਹਾਰਬਰ ਤੇ ਜਾਪਾਨ ਦੁਆਰਾ ਕੀਤਾ ਗਿਆ ਬਹੁਤ ਵੱਡਾ ਹਮਲਾ ਅਮਰੀਕਾ ਦੇ ਲਈ ਇੱਕ ਬਹੁਤ ਵੱਡਾ ਨੁਕਸਾਨਦਾਇਕ ਸਾਬਤ ਹੋਇਆ। ਪਰ ਇਸ ਨੇ ਇਹ ਵੀ ਤੈਅ ਕਰ ਦਿੱਤਾ ਕਿ ਅਮਰੀਕਾ ਹੁਣ ਇਸ ਹਮਲੇ ਨੂੰ ਬਰਦਾਸ਼ਤ ਨਹੀਂ ਕਰੇਗਾ, ਉਹ ਬਦਲਾ ਲੈਣ ਬਾਰੇ ਸੋਚੇਗਾ। ਤੇ ਉਹ ਹਾਲਾਤ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਬਣਦੇ ਗਏ। ਜਾਪਾਨ ਜਦੋਂ ਲਗਾਤਾਰ ਅੱਗੇ ਵਧਦਾ ਗਿਆ ਤਾਂ ਅਮਰੀਕਾ ਨੂੰ ਆਖਰ ਪਰਮਾਣੂ ਬੰਬ ਸੁੱਟਣ ਤੱਕ ਦੀ ਨੌਬਤ ਜਿਹੜੀ ਹੈਗੀ ਆ ਜਾਪਾਨ ਦੇ ਉੱਪਰ ਆ ਗਈ ਤੇ ਫਿਰ ਉਸਨੇ ਛੇ ਅਗਸਤ ਉੱਨੀ ਸੌ ਪੰਤਾਲੀ ਨੂੰ ਪਰਮਾਣੂ ਬੰਬ ਸੁੱਟ ਕੇ ਲਿਆ। ਸੋ ਇਹ ਸੀਗੀ ਪਰਲ ਹਾਰਬਰ ਦੇ ਉੱਪਰ ਜਾਪਾਨੀ ਹਮਲੇ ਦੀ ਕਹਾਣੀ ਕਿ ਕਦੋਂ ਹਮਲਾ ਹੋਇਆ, ਕਿੰਨਾ ਉੱਥੇ ਨੁਕਸਾਨ ਹੋਇਆ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।